ਸੰਗਤਾਂ ਆ ਗਈਆਂ, ਧੰਨ ਭਾਗ।
ਐਸਾ ਨੰਗਲ ਗਿਆ, ਮੀਂਹ ਇੰਨਾ ਲਿਆਇਆ, ਪਾਣੀ ਇੰਨਾ ਲਿਆਇਆ।
ਕਰੋ ਕਰੋ, ਥੋੜਾ ਬਾਕੀ ਨਾ ਹਟ ਗਿਆ।
ਐਸਾ ਨੰਗਲ ਗਿਆ।
ਭਾਜੀ ਕਿਤੇ ਮੀਂਹ ਨਾਲੇ ਹੋਈ ਜਾਂਦੇ।
ਮੁੰਡਾ ਡਿਊਟੀ ਬਹੁਤ ਲਾ ਰਿਹਾ।
ਬਾਜਵਾ ਕਿੱਥੇ ਬਾਜਵਾ? ਇਹ
ਉਹ ਸਾਈਡ ਲਾ
ਇਹਦੇ ਨਾਲ ਕਿਹੜੇ ਸਾਈਡਾਂ ਤੇ ਉਹ ਲਾਉਣੇ ਨੇ, ਆਪਾਂ ਬਾਰਡਰ ਬਣਾਉਣੇ ਆ, ਬਜਰੀ ਉਹ ਵਧੀਆ ਹੋਣਾ ਚਾਹੀਦਾ, ਵਧੀਆ ਤਾਂ ਫਿਰ ਗੱਲ ਕਰਨੀ ਨਹੀਂ ਫਿਰ ਟਾਇਲ ਨੂੰ ਘਰ ਦੀ ਪੱਟੀ ਨਹੀਂ ਜਾਊ ਵਧੀਆ।
ਕਰਦੀ ਆ, ਉਹ ਸਾਈਡ ਵਾਲਾ ਜ਼ਰੂਰੀ ਆ।
ਬਾਜੀ ਜਾਈਏ ਮਾੜਾ ਜਿਹਾ ਬੈਠੇ ਹੋ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸੀ ਪਠਾਣਾ ਸ਼ਹਿਰ ਦੇ ਨਿਵਾਸੀਆਂ ਨੂੰ, ਮੇਰੇ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ, ਹਲਕੇ ਦੇ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਬਹੁਤ ਲੰਮੇ ਸਮੇਂ ਤੋਂ ਅਟਕਿਆ ਹੋਇਆ ਕੰਮ ਸੀਗਾ ਨਾਮਦੇਵ ਰੋਡ ਦਾ, ਉਹ ਸ਼ੁਰੂ ਹੋ ਚੁੱਕਿਆ। ਟਾਇਲ ਵਗੈਰਾ ਦਾ ਕੰਮ ਜਿਹੜਾ ਆਪਾਂ ਕਰਵਾ ਰਹੇ ਹਾਂ, ਤਕਰੀਬਨ ਵਾਲ ਟੂ ਵਾਲ ਬਣਨੀ ਹੈ ਤੇ ਸਾਰਿਆਂ ਨੂੰ ਮੁਬਾਰਕਬਾਦ ਆ। ਤੇ ਮੈਂ ਫੇਰ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਭਰਾਵਾਂ ਨੂੰ, ਕਿ ਜੇ ਆਪਾਂ ਨੂੰ ਕਿਤੇ ਲੱਗਦਾ ਕੋਈ ਚਾਚਾ ਜੀ ਕਮੀ ਲੱਗਦੀ ਆ, ਤੁਸੀਂ ਆਪ ਕੋਲ ਖੜੇ ਹੋ, ਮਿਸਤਰੀ ਖੜਾ ਹੈ, ਉਹਨੂੰ ਦੁਬਾਰਾ ਪਟਾ ਕੇ ਭਾਵੇਂ ਲਵਾ ਲਿਓ, ਕਿਉਂਕਿ ਵਾਰ-ਵਾਰ ਨਹੀਂ ਹੋਣਾ ਇਹ, ਵਾਰ-ਵਾਰ ਆਪਣਾ ਔਖਾ ਹੋ ਜਾਂਦਾ। ਸੋ ਕੋਈ ਚੀਜ਼ ਦੀ ਇੱਕ ਗਲਤ ਵੀ ਲੱਗੀ ਹੈ, ਕਿਤੇ ਕੋਈ ਟੁੱਟੀ ਲੱਗੀ ਗਾ, ਉਹਨੂੰ ਕਿ ਭਾਵੇਂ ਜਦੇ ਪਟਾ ਦਿਓ। ਆਪਣੇ ਸਮਝੇ ਤੁਸੀਂ ਆਪਣੇ ਆਪਣੇ ਘਰ ਮੂਹਰੇ ਆਪਾਂ ਸਫਾਈ ਕਰਨੀ ਹੈ ਤੇ ਬਹੁਤ ਜ਼ਰੂਰੀ ਹੈ। ਜੇ ਰੋਡ ਬਣੂਗਾ ਤਾਂ ਹੀ ਸਾਡੇ ਬਾਜ਼ਾਰ ਦੇ ਵਿੱਚ ਰੌਣਕ ਲੱਗੂਗੀ। ਉਹ ਸਾਰਿਆਂ ਅੱਜ ਇਸੇ ਕਰਕੇ ਆਏ ਸੀਗੇ। ਚਲੋ ਮੈਨੂੰ ਸ਼ੁਰੂ ਤੋਂ ਇਹਨਾਂ ਨੇ ਕੀਤਾ ਹੋਇਆ, ਸਵੇਰ ਦੇ ਮੈਨੂੰ ਕਹਿੰਦੇ ਸੀ ਆਇਓ ਮੇਰੇ ਕੋਲ, ਮੈਂ ਕਿਹਾ ਕੋਈ ਨਹੀਂ, ਸ਼ਾਮ ਤੱਕ ਮੈਂ ਆਊਂਗਾ, ਕਿਉਂਕਿ ਸੰਗਤ ਦੀ ਹਾਜ਼ਰੀ 'ਚ ਸਾਰਾ ਜ਼ਰੂਰੀ ਹੁੰਦਾ ਕਰਨਾ। ਉਦਘਾਟਨ ਕੀਤੇ ਨੂੰ ਵੀ ਕਾਫੀ ਦਿਨ ਹੋ ਗਏ ਸੀ, ਕਿਉਂਕਿ ਮੀਂਹ ਪੈਣ ਲੱਗ ਗਿਆ, ਬਾਰਿਸ਼ਾਂ ਨੇ ਬਹੁਤ ਕੰਮ ਖਰਾਬ ਕੀਤਾ, ਪਰ ਫਿਰ ਵੀ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਖੁਸ਼ ਰਹੋ, ਤੰਦਰੁਸਤ ਰਹੋ। ਮੈਂ ਫਿਰ ਬੇਨਤੀ ਕਰਦਾ ਕਿ ਜੇ ਕਿਤੇ ਵੀ ਆਪਾਂ ਨੂੰ ਕੋਈ ਕੱਚ ਲੱਗਦੀ ਆ, ਆਪਾਂ ਉਹਨੂੰ ਭਾਜੀ ਉੱਥੇ ਹੀ ਰੋਕ ਕੇ ਉਹਨੂੰ ਠੀਕ ਕਰਾ ਕੇ ਫੇਰ ਸ਼ੁਰੂ ਕਰਨਾ। ਸਮਝ ਲਓ ਆਹ ਹਿੱਸਾ ਤੁਹਾਡਾ ਵਾ, ਆਹ ਤੁਹਾਡਾ ਹਿੱਸਾ ਜੀ। ਇਦਾਂ ਆਪਾਂ ਆਪਣੇ ਮੂਹਰੇ ਮੂਹਰੇ ਦੇਖ, ਪਤਾ ਕੀ ਆ, ਮਾੜੀ ਜੀ ਇੱਕ ਅੱਧੀ ਨੇ ਖਰਾਬੀ ਕਰਤੀ, ਆਪਾਂ ਸਾਰੇ ਔਖੇ ਹੋ। ਸੋ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਬਾਦ, ਧੰਨਵਾਦ। Thank you.